ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ? ਆਪਾਂ ਅੱਜ ਮੀਟ ਕਰਨ ਲੱਗੇ ਆਂ ਰੋਸਟ। ਇਹ ਕਰਨ ਲੱਗੇ ਆਂ ਆਪਾਂ ਓਵਨ 'ਚ ਤੇ ਹੁਣ ਕਰਾਂਗੇ ਮੈਰੀਨੇਟ। ਤੁਹਾਨੂੰ ਦੱਸਦਾ ਕਿੱਦਾਂ ਕਿੱਦਾਂ ਕਰਨਾ, ਅੰਗਦ ਹੋਣੀ ਵੀ ਖਾਣਗੇ। ਇਹ ਹੈਗਾ ਆਪਣਾ 1.5 ਕਿਲੋ ਫਰੈਸ਼ ਮੀਟ ਹੈ ਤੇ ਨੀਟ ਐਂਡ ਕਲੀਨ ਕਰ ਲਿਆ। ਹੁਣ ਇਹਦੇ 'ਚ ਪਹਿਲਾਂ ਪਾਵਾਂਗੇ ਆਪਾਂ ਨੂਣ, ਨਿੰਬੂ, ਕਾਲੀ ਮਿਰਚ, then other ਦੇਖੀ ਜਾਇਓ ਕੀ ਕੀ ਪਾਉਣਾ। ਇਹਦੇ 'ਚ ਆਪਾਂ ਫੁੱਲ 1 ਚਮਚਾ ਨੂਣ ਦਾ ਪਾ ਰਹੇ ਹਾਂ। 1 ਚਮਚਾ ਨੂਣ ਦਾ ਹੋ ਗਿਆ। Then ਨਿੰਬੂ, ਚੈੱਕ ਕਰੋ ਨਿੰਬੂ, ਨਿੰਬੂ ਪਾ ਲਿਆ। ਤੇ ਹਾਫ ਟੇਬਲ ਸਪੂਨ ਪਾਉਣੀ ਹੈ ਇਹਦੇ 'ਚ ਕਾਲੀ ਮਿਰਚ, ਹਾਫ। ਹਾਫ ਟੇਬਲ ਸਪੂਨ ਹੋ ਗਈ ਕਾਲੀ ਮਿਰਚ। ਨਾਓ ਪਾਉਂਗੇ ਇਹਦੇ 'ਚ ਕਿਚਨ ਕਿੰਗ ਮਸਾਲਾ। ਪਾ ਰਹੇ ਇਹਦੇ 'ਚ ਆਪਾਂ ਕਿਚਨ ਕਿੰਗ, ਕਿਚਨ ਕਿੰਗ ਪਾਤਾ। ਨਾਓ MDH tandoori ਮਸਾਲਾ ਹੈ, MDH ਦਾ ਹੀ ਤੰਦੂਰੀ ਬਾਰਬੀਕਿਊ ਮਸਾਲਾ। ਚੱਕ ਦੋ ਕੰਮ, ਚੱਕ ਦੋ, ਚੱਕ ਦੋ, ਲੇਟ ਨਾ ਹੋ ਜਾਓ ਨਿਆਣਿਓ, ਚੱਕ ਦੋ ਕੰਮ। Now add some olive oil, olive oil. ਇਹਦੇ ਨਾਲ ਕਰੰਚੀ ਹੋ ਜਾਂਦਾ ਵਧੀਆ ਮੀਟ ਤੇ ਜੂਸੀ ਜਿਹਾ ਹੋ ਜਾਂਦਾ, ਸੁੱਕਦਾ ਨਹੀਂ ਹੈਗਾ ਮੀਟ, ਜਿਵੇਂ ਨਹੀਂ ਸੁੱਕਿਆ ਸੁੱਕਿਆ ਜਿਹਾ ਹੁੰਦਾ। ਤੇ 2 ਟੇਬਲ ਸਪੂਨ ਪਾ ਲੈਣੇ ਆਪਾਂ ਨੇ ਇਹਦੇ। ਨਾਓ ਵੈਲ ਮਿਕਸ ਕਰਦੇ। ਥੋੜ੍ਹਾ ਜਿਹਾ ਇਹਦੇ 'ਚ ਚਾਟ ਮਸਾਲਾ ਪਾਇਆ ਆਪਾਂ ਨੇ, ਥੋੜ੍ਹਾ ਜਿਹਾ ਨਿੰਬੂ ਹੋਰ, ਤੇ ਲਸਣ ਦਾ ਪਾਊਡਰ ਪਾਇਆ ਤੇ ਜਿੰਜਰ ਪਾਊਡਰ ਪਾਇਆ, ਦੋਨੇ ਪਾਊਡਰ ਪਾ ਲਏ। ਤੇ ਥੋੜ੍ਹੀ ਜਿਹੀ ਦੇਗੀ ਮਿਰਚ ਪਾਈ ਆ ਕਲਰ ਵਾਸਤੇ। ਤੇ ਨਾਓ ਇਹਨੂੰ ਰੱਖ ਕੇ ਹੁਣ ਆਪਾਂ ਨੇ ਅੱਧੇ ਘੰਟੇ ਵਾਸਤੇ ਰੱਖ ਦੇਣਾ, ਘੰਟੇ ਵਾਸਤੇ ਮੈਰੀਨੇਟ ਹੋਣ ਵਾਸਤੇ। ਉਹ ਤੋਂ ਬਾਅਦ ਲਾਵਾਂਗੇ ਇਹਨੂੰ ਰੋਸਟ ਹੋਣ। ਨਾਓ ਆਪਾਂ ਨੇ ਇਹ ਤੇ 1 ਘੰਟਾ ਹੋ ਗਿਆ ਮੈਰੀਨੇਟ ਹੋਏ ਨੂੰ ਇਹਨੂੰ। ਨਾਓ ਆਪਾਂ ਨੇ ਹੁਣ ਲਾਤਾ ਟਰੇ 'ਚ। ਵੈਸੇ ਤਾਂ ਮੈਂ ਅੱਗੇ ਆਲੂ ਵੀ ਪਾ ਲੈਂਦਾ ਹੁੰਦਾ, ਸ਼ਿਮਲਾ ਮਿਰਚ ਤੇ ਪਿਆਜ਼ ਸਾਈਡ ਨੂੰ। ਜਿਹੜਾ ਇਹਦਾ ਪਾਣੀ ਹੁੰਦਾ, ਉਹਦੇ ਨਾਲ ਬੜਾ ਵਧੀਆ ਬਣ ਜਾਂਦਾ। ਲੂਣ ਮਿਰਚ ਮਸਾਲਾ ਜਿਹੜਾ ਇਹਦਾ ਪਾਣੀ ਹੈ ਨਾ, ਨਾਲੇ ਤਾਂ ਉਹ ਸੋਕ ਲੈਂਦੇ ਆ ਉਹ। ਪਿਆਜ਼, ਸ਼ਿਮਲਾ ਮਿਰਚ ਤੇ ਆਲੂ ਬੜੇ ਵਧੀਆ ਬਣਦੇ ਨੇ ਉਹ ਵੀ। ਉਹ ਵੀ ਪਾ ਸਕਦੇ ਹੋ ਤੁਸੀਂ ਆਪਣੇ ਟੇਸਟ ਦੇ ਹਿਸਾਬ ਨਾਲ। ਨਾਓ ਆਪਾਂ ਨੇ ਹੁਣ 200 ਤੇ ਚਲਾਇਆ ਹੋਇਆ ਓਵਨ, ਹੁਣ ਲਾਉਣੇ ਆ ਇਹਦੇ ਵਿੱਚ। ਇੱਥੇ italy 'ਚ ਇਹਨੂੰ ਫੋਰਨੋ ਕਹਿ ਦਿੰਦੇ ਆ। ਇਹ ਬੈਸਟ ਰੈਸਪੀ ਹੈ ਜਿਹੜੀ ਮਤਲਬ ਦੁਕਾਨਾਂ ਤੇ ਤੁਹਾਨੂੰ ਮੀਟ ਮਿਲਦਾ ਹੈ, ਉਹ ਰੈਸਪੀ ਹੈ। ਨਾਓ ਤੁਸੀਂ ਚੈੱਕ ਕਰ ਸਕਦੇ ਹੋ, ਮੀਟ ਲੱਗਿਆ ਹੋਇਆ, ਹੋ ਗਏ 5 ਕੁ ਮਿੰਟ ਤੇ ਲਵਾਉਣੇ ਆ ਇਹਨੂੰ ਪੂਰਾ ਰਾਹੜਾ ਸੇਕ ਐਨ। ਚੈੱਕ ਕਰੋ, ਜਿਹੜਾ ਪਿੱਛੇ ਇਹਦਾ ਲਿਕੁਇਡ ਆ ਤੇ ਆਇਲ ਹੈ ਨਾ, ਉਹਦੇ 'ਚ ਇਹਨੂੰ ਲਬੇੜ ਦੇਣਾ ਦੋ ਕੁ ਵਾਰ। ਜੇ ਤੁਸੀਂ ਘੱਟ ਟਾਈਮ ਮੈਰੀਨੇਟ ਕਰਿਆ, ਫਿਰ ਇਹ ਉਹੀ ਚੀਜ਼ ਸੋਕ ਲੂਗਾ। ਜੇ ਵੱਧ ਮੈਰੀਨੇਟ ਕਰਿਆ ਫਿਰ ਕੋਈ ਮਸਲਾ ਨਹੀਂ, ਜਿੱਦਾਂ ਆਲੂ ਸਿੱਟੇ ਵੇ ਹੋਣ, ਉਹ ਸੋਕ ਲੈਂਦੇ ਨੇ। ਉਹਨਾਂ 'ਚ ਨੂਣ ਮਿਰਚ ਪਾਉਣ ਦੀ ਲੋੜ ਨਹੀਂ, ਆਲੂ ਇੱਦਾਂ ਹੀ ਕੱਟ ਕੇ ਸੁੱਟ ਦਿਓ, ਓਕੇ ਦੀ ਰਿਪੋਰਟ ਹੋ ਜਾਂਦਾ ਕੰਮ ਜਮਾਂ।
ਇਹ 'ਚ ਮੈਂ ਹੁਣ ਹਰੀਆਂ ਮਿਰਚਾਂ ਸਿੱਟੀਆਂ, ਉਹ ਵੀ ਬੜੀਆਂ ਵਧੀਆ ਭੁੰਨ ਹੋ ਜਾਣੀਆਂ। ਲਓ ਜੀ, ਮੀਟ ਰੋਸਟ ਹੋ ਕੇ ਰੈਡੀ ਆ। ਇਹਨੂੰ ਥੋੜ੍ਹਾ ਜਿਹਾ ਆਪਾਂ ਬਟਰ ਲਾਇਆ ਵਾ ਹੁਣ, ਤਾਂ ਕਰਕੇ ਜੂਸੀ ਜਿਹਾ, ਤੇ ਬਣਦਾ ਵੀ ਜੂਸੀ ਹੋਇਆ ਏਦਾਂ। ਐਨ ਪੂਰਾ ਰੋਸਟ ਹੋਇਆ ਵਾ ਤਰੀਕੇ ਨਾਲ, ਨਾਲ ਇਹ ਕੁਰਕਰੀਆਂ ਨੇ ਐਨ ਪੂਰੀਆਂ ਕਰੰਚੀ, ਚੱਕਰ ਚੱਕਰ। ਖਾਓ ਜੀ, ਕਰੋ ਇੰਜੋਏ। ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਠੀਕ ਠਾਕ? ਤੇ ਕੱਲ੍ਹ ਦੇ ਅਸੀਂ ਬਿਜ਼ੀ ਜ਼ਿਆਦਾ ਤੇ ਬਿਜ਼ੀ ਐਂ ਹੋ ਗਏ, ਉਲਝ ਗਿਆ ਕੰਮ। ਤੇ ਸ਼ਟਰ ਦੇ ਥੱਲੇ ਬੇਲਚਾ ਖੜ੍ਹਾ ਰਹਿ ਗਿਆ, ਸ਼ਟਰ ਲਾਹਿਆ, ਸ਼ਟਰ ਵਿੰਗਾ ਹੋ ਗਿਆ। ਤੇ ਆਹ ਹੁਣ ਸ਼ਟਰ ਸਿੱਧਾ ਕਰਕੇ ਹਟੇ ਆ। ਸਿੱਧਾ ਵੀ ਬੜਾ ਔਖਾ ਕਰਿਆ, ਜੇ ਤੇ ਲਾਹੁੰਦੇ ਤੇ ਲਾਹੁਣਾ ਤਾਂ ਕਰੇਨ ਨਾਲ ਪੈਣਾ ਤਾ ਇਹ। ਤੇ ਬਹੁਤ ਔਖਾ ਲਾਹ ਲੂਹ ਕੇ ਅਸੀਂ ਨੇ, ਮਤਲਬ ਪਿੰਨਾਂ ਵੀ ਤੇ ਨਿਕਲਦੀਆਂ ਸਾਈਡ ਪਰ ਤੇ ਬਲੌਕ ਤਾਂ ਗ੍ਰਾਈਂਡਰ ਲਾ ਲੂ ਕੇ ਤੱਤਾ ਕਰ ਕਰਕੇ ਸਿੱਧਾ ਕਰਿਆ। ਸਿੱਧਾ ਕਰਕੇ ਇੱਥੇ ਸੱਟਾਂ ਸੁੱਟਾਂ ਦੀਆਂ ਗ੍ਰਾਈਂਡਰ ਲਾ ਕੇ ਪਲੇਨ ਕਰਿਆ। ਨਹੀਂ ਉਹ ਉੱਥੇ ਉੱਪਰ ਜਾ ਕੇ ਡਿੱਕਾ ਲਾ ਜਾਂਦਾ ਖੂੰਜੇ 'ਚ, ਤੇ ਚੱਲਦਾ ਮੋਟਰ ਨਾਲ ਆ ਇਹ। ਹੁਣ ਮੈਂ ਚੱਲਿਆ ਲੈ ਕੇ ਆਉਣਾ ਗਰੀਸ ਗਰੂਸ ਇਹਦਾ, ਸਵਾਰ ਕੇ ਕਰਦਾ ਇਹਨੂੰ ਗਰੀਸ, ਫਿਰ ਚੱਲ ਕੇ ਥੋੜ੍ਹਾ ਜਿਹਾ ਰੈਲਾ ਹੋ ਜਾਊਗਾ, ਜਿਹੜਾ ਮਾੜਾ ਮੋਟਾ ਅੜਦਾ ਸੈੱਟ ਹੋ ਜਾਊਗਾ। ਤੇ ਸਵੇਰੇ ਗੱਡੀਆਂ ਵੀ ਧੋਤੀਆਂ, ਦੋ ਕੁ ਟੇਢੇ ਸ਼ਟਰ ਨਾਲੇ ਧੋਤੀਆਂ, ਇੱਥੇ ਕੁ ਤੱਕ ਚੱਕ ਹੋ ਜਾਂਦਾ ਤਾਂ ਇੱਥੇ ਬਾਅਦ ਫਸ ਜਾਂਦਾ ਤਾ, ਇੱਕ ਸਾਈਡ ਤੇ ਉੱਚਾ, ਇੱਕ ਸਾਈਡ ਤੇ ਨੀਵਾਂ। ਤੇ ਹੁਣ ਵੀ ਥੋੜ੍ਹਾ ਜਿਹਾ ਮਾਮੂਲੀ ਜਿਹਾ ਇੱਧਰੋਂ ਉੱਚਾ ਇੱਕ ਸਾਈਡ ਤੇ, ਪਰ ਫਿਰ ਵੀ ਸਹੀ ਲੱਗਦਾ। ਪੌੜੀ ਪੂੜੀ ਲਾਈ ਵੀ ਤੇ ਟੂਲ ਟਾਲ ਕੱਢੇ ਵੀ ਤੇ ਸਾਰੇ ਗ੍ਰਾਈਂਡਰ ਗਰੂੰਡਰ, ਸੰਦ ਭਾਂਡੇ, ਵੈਲਡਿੰਗ ਵੂਲਡਿੰਗ ਸੈੱਟ ਲਾਇਆ ਵਾ ਤਾਂ। ਆ ਜਾ ਹੁਣ ਤੈਨੂੰ ਮੀਟ ਨਾਲ ਰੋਟੀ ਖਿਲਾਵਾਂ, ਥੱਕ ਗਿਆ ਹੋਏਗਾ। ਆ ਜਾ, ਆ ਜਾ, ਜਾਣਾ ਫਿਰ ਮੈਂ। ਦੇਖੋ ਸਟਾਈਲ, ਚੁੱਲ੍ਹਾ ਰੱਖਿਆ ਵਾ ਆਪਾਂ ਨੇ ਇੱਥੇ ਸਬਜ਼ੀ ਸੁਬਜ਼ੀ ਬਣਾਉਣ ਨੂੰ, ਜੋ ਮਰਜ਼ੀ ਬਣਾ ਲਓ। ਤੇ ਨਾਲ ਇਹ 'ਚ ਮੀਟ ਤੱਤਾ ਹੋ ਰਿਹਾ। ਪਾਨੀ ਤੱਤੀ ਕਰਨੀ ਆ ਤਾਂ ਇਹ ਬੈਸਟ ਆਈਡੀਆ। ਇਹਦੀ ਭਾਫ ਨਾਲ ਇਹ ਤੱਤੀ ਹੋ ਜਾਣੀ ਆ ਅੱਗ ਵਰਗੀ। ਜੇ ਕੁਰਕਰੀ ਕਰਨੀ ਆ ਤਾਂ ਇਹਦੇ ਉੱਪਰ ਕੁਰਕਰੀ ਕਰ ਲਓ। ਥੋੜ੍ਹੀ ਜਿਹੀ ਕੁਰਕਰੀ ਵੀ ਕਰਾਂਗੇ ਆਪਾਂ ਤੇ ਤੱਤੀ ਵੀ ਕਰ ਲੈਣੀ, ਦੋਨੀਆਂ ਚੀਜ਼ਾਂ ਕਰ ਲੈਣੀਆਂ। ਖਾਓ ਮੀਟ, ਆਇਓ। ਲਓ ਜੀ, ਉਹੀ ਮਾਰਕੀਟ ਆਏ ਵੇ ਆ ਦੁਬਾਰਾ। ਲਓ ਜੀ, ਉਹੀ ਮਾਰਕੀਟ ਆਏ ਵੇ ਆ ਦੁਬਾਰਾ, metro. ਤੇ ਇੱਥੇ ਸਾਰਾ ਕੁਛ ਪਿਆ ਸਮਾਨ ਆ, ਦੇਖੋ ਤੇਲ ਤੂਲ, 5 ਲੀਟਰ ਤੇਲ 7 ਰੁਪਈਏ ਦਾ। ਸਾਰਾ ਸਮਾਨ ਸਸਤਾ, ਮਿਰਚਾਂ ਮੁਰਚਾਂ ਹੋਰ ਲੱਲੇ ਭੱਬੇ, ਆਟਾ ਊਟਾ, ਚੀਨੀਆਂ, ਮਸਾਲੇ, ਸਾਰਾ ਕੁਛ ਹੀ ਪਿਆ। ਆਹ ਨੂਣ ਦੀਆਂ ਥੈਲੀਆਂ ਪਈਆਂ ਨੇ ਬੜੀਆਂ, 3 ਰੁਪਈਏ ਦਾ ਨੂਣ 10 ਕਿੱਲੋ। ਪਾਸਤੇ ਦੇ ਪਏ ਆ ਪੰਜ ਪੰਜ। ਦੇਖੋ ਇੱਦਾਂ ਮਿਲਦੀਆਂ ਇੱਥੇ ਤੇ ਡੱਬਿਆਂ ਦੇ ਡੱਬੇ ਮਿਲਦੇ ਨੇ, ਫਿਰ ਅੱਗੇ ਬੰਦਾ ਵੇਚੀ ਜਾਂਦਾ ਭਰ ਭਰ ਕੇ। ਇਹਦਾ ਬਹੁਤ ਜ਼ਮਾਨਾ, ਨਿਆਣੇ ਆਹ ਡੇਲਿਆਂ ਜਿਹਾ ਪਰ ਬਹੁਤ ਮਰਦੇ ਨੇ ਅੱਜ ਕੱਲ੍ਹ। ਆਹ ਸਾਰਾ ਕੁਛ ਪਿਆ, ਫਰੂਟੇਲਾ ਯਾਰ, ਸਾਰਾ ਸਮਾਨ ਪਿਆ। ਇੱਧਰ ਬਿਸਕੁਟ ਆ, ਇਹ 'ਚ ਇੱਦਾਂ ਕੁਆਂਟਿਟੀ ਲਿਖੀ ਵੀ ਇਹਨਾਂ ਨੇ ਵੀ ਘੱਟੋ ਘੱਟ ਇੰਨੇ ਲੈ ਸਕਦੇ ਆ, ਵੱਧ ਤੇ ਵੱਧ ਦਾ ਤੁਹਾਡਾ ਕੋਈ ਮਸਲਾ ਨਹੀਂ ਹੈਗਾ, ਜਿੰਨਾ ਮਰਜ਼ੀ ਲੈ ਲਓ। ਘੱਟ ਤੇ ਘੱਟ ਇਹ ਹੁੰਦਾ ਵੀ ਜਿਹੜਾ ਪੈਕ ਆ ਉਹ ਲੈਣਾ ਜ਼ਰੂਰੀ ਹੈ, ਇਹ ਨਹੀਂ ਹੈਗਾ ਵੀ ਹਾਂ ਮਾੜਾ ਮੋਟਾ ਚੱਕ ਲਿਆ।
ਆਹ ਦੇਖੋ, ਜਿਹੜੇ ਹੈਗੇ ਆ ਦਾਰੂ ਵਾਲੇ ਸੰਬੂਕੇ ਚੈੱਕ ਕਰ ਲਓ, 5-5, 6-6 ਰੁਪਏ ਦੇ। ਜੈਗਰਮੀਸਟਰ ਲੱਗੀ ਵੀ ਆ 9.99 ਦੀ, 10 ਯੂਰੋ ਦੀ ਮੰਨ ਕੇ ਚੱਲੋ। ਤੇ ਆ ਮੌਂਟੀਨੇਗਰੋ ਲੱਗੀ ਵੀ ਆ 9 ਯੂਰੋ ਦੀ। ਤੇ ਬਾਅਦ ਤੁਹਾਨੂੰ ਮੈਂ ਸਾਰੀਆਂ ਦਾਰੂਆਂ ਦਿਖਾਉਣਾ ਅੱਗੇ ਵੀ। ਵਿੱਚੇ ਵੋਦਕੇ, ਰਮ ਸਾਰੇ ਲੱਗੇ ਹੋਏ ਨੇ। 56 ਸਾਲ ਪੁਰਾਣੀ ਜੈਗਰਮੀਸਟਰ 33 ਦੀ। ਜਿਹੜਾ ਮਰਜ਼ੀ ਬ੍ਰਾਂਡ ਲੈ ਲਓ, ਜਿੱਡਾ ਮਰਜ਼ੀ ਮਹਿੰਗਾ। ਆਹ ਟਕੀਲੇ ਪਏ ਨੇ। ਆਹ ਦੂਜੇ ਆ ਗਏ ਟੁੱਲੇ ਮੋਰੋਨੀ, ਹੈਨਸੀ ਆ ਗਈ 25 ਰੁਪਏ ਦੀ। ਤੇ ਆਹ 33 ਰੁਪਏ ਦੀ ਆ ਗਈ 1.5 ਲੀਟਰ। ਉਹ ਤੋਂ ਬਾਅਦ ਬੁਸ਼ਮਿਲ ਆ ਗਈ, ਟੁੱਲਾ ਮੋਰ ਆ ਗਈ, ਜੇਮਸਨ ਬੁਸ਼ਮਿਲ, ਵੈਕੀਆ ਅਰਮਾਨੀ 9 ਰੁਪਏ ਦੀ, 21 ਰੁਪਏ ਦੀ ਬਲੈਕ ਲੇਬਲ, ਡਬਲ ਬਲੈਕ ਹੈਗੀ 24 ਦੀ, ਰੈੱਡ ਲੇਬਲ 10 ਰੁਪਏ ਦੀ, ਮੌਂਕੀ ਸ਼ੋਲਡਰ 25 ਦੀ ਲੱਗੀ ਵੀ ਹੈ, ਸੁਭਾਸ਼ 17 ਦੀ ਹੈ, ਜੇਬੀ ਲੀਟਰ ਵਾਲੀ 13 ਦੀ, ਵਾਈਲਡ ਟਰਕੀ। ਤੇ ਉਹ ਤੋਂ ਬਾਅਦ ਬਰਬਨ ਆ, ਜਿਮ ਬੀਮ 14 ਦੀ, ਫੋਰ ਰੋਜ਼ਿਜ਼ 10 ਦੀ, ਚਾਰਲਸ ਤੇ ਆ ਗਲੈਨ ਲੱਗੀ ਵੀ ਹੈ, ਗਲੈਨਫਿਡਿਕ 33 ਦੀ, ਇਹ ਮਹਿੰਗੀ ਆ, 12 ਸਾਲ ਵਾਲੀ। ਤੇ ਆ ਦੂਜੀਆਂ ਲੱਗੀਆਂ ਨੇ 12 ਸਾਲ ਵਾਲੀ, 10 ਸਾਲ, 12 ਸਾਲ। ਗੋਲਡ ਲੇਬਲ ਲੱਗੀ ਵੀ ਹੈ 42 ਰੁਪਏ ਦੀ। ਆਹ ਕਰੋ ਚੈੱਕ ਸਾਰੀਆਂ ਕਿੰਨੇ ਕਿੰਨੇ ਦੀਆਂ ਲੱਗੀਆਂ ਹੋਈਆਂ ਨੇ। ਆਪਾਂ ਚੱਕਦੇ ਹਾਂ ਜੇਮਸਨ ਦੀਆਂ ਦੋ ਚਾਰ। ਕਰੋ ਜੀ ਚੈੱਕ ਜੇਮਸਨ ਦਾ ਰੇਟ। ਇਹ ਪੈਣੀ ਆ ਆਪਾਂ ਨੂੰ 12 ਯੂਰੋ 40-50 ਸੈਂਟ ਦੀ ਪੈਣੀ ਹੈ, 12.5 ਦੀ ਮੰਨ ਕੇ ਚੱਲੋ। 22% ਹੀ ਪਏ ਇਹਦੇ ਤੇ, 11.80 ਦੀ ਲੱਗੀ ਵੀ ਹੈ। ਸੁਭਾਸ਼ ਲੱਗੀ ਵੀ ਆ 17, 18 ਯੂਰੋ ਦੀ ਲੱਗੀ ਆ ਸੁਭਾਸ਼। ਉਹ ਤੋਂ ਬਾਅਦ ਬੈਲੈਂਟਾਈਨ ਵੀ ਲੱਗੀ ਵੀ ਆ ਲੀਟਰ ਵਾਲੀ 13 ਰੁਪਏ ਦੀ। ਹਾਂ, 13 ਦੀ, 12.60 ਦੀ ਹੈ ਮਤਲਬ ਲੀਟਰ ਵਾਲੀ, ਤੇ ਇਹਦੇ ਤੇ ਹੋਰ ਲੱਗ ਜੂਗਾ ਮਾੜਾ ਮੋਟਾ ਕੰਮ। ਦੂਜੀ ਆ ਹੈਗੀ ਆ 9, 9.5 ਰੁਪਏ ਦੀ ਹੈ। ਆਹ ਰੇਟ ਨੇ ਇਹਨਾਂ ਦੇ। ਕਰੋ ਦਾਰੂਆਂ ਚੈੱਕ, ਦਾਰੂਆਂ ਹੀ ਦਾਰੂਆਂ। ਯੂਰਪ ਜਿੰਨੀ ਦਾਰੂ ਸਸਤੀ ਤੁਹਾਨੂੰ ਕਿਧਰੇ ਵੀ ਨਹੀਂ ਮਿਲਣੀ ਹੈਗੀ ਆਲ ਵਰਲਡ 'ਚ। ਇੱਕ ਤਾਂ ਹਾਲੈਂਡ ਨੇੜੇ ਆ, ਉਹਦੇ ਕਰਕੇ ਟੈਕਸ ਥੋੜ੍ਹਾ ਜਿਹਾ ਘੱਟ ਲੱਗਦਾ। ਆਹ ਵੀ ਆਪਣੀ ਜੈਂਟਲਮੈਨ ਜੈਕ ਵੀ, ਇਹ ਵੀ ਫੇਵਰਟ ਦਾਰੂ ਆ। ਇਹ ਹੈਗੀ ਆ, ਇਹ ਪੈਣੀ ਆ ਤੁਹਾਨੂੰ ਮੰਨ ਕੇ ਚੱਲੋ 28 ਕੁ ਰੁਪਏ ਦੀ ਪਊਗੀ ਇਹ।
ਆਹ 26 ਰੁਪਏ ਦੀ ਲੱਗੀ ਵੀ ਆ। ਉਹਤੇ ਬਾਅਦ ਗੋਲਡ ਲੇਬਲ ਵੀ ਲੱਗੀ ਵੀ ਤੀ ਇੱਥੇ, ਗੋਲਡ ਲੇਬਲ ਲੱਗੀ ਵੀ ਆ। 43 ਦੀ ਆ ਇਹ, ਤੁਹਾਨੂੰ ਮੰਨ ਕੇ ਚੱਲੋ 47 ਕੁ ਰੁਪਏ ਦੀ ਪੈਣੀ ਆ। 5-4 ਰੁਪਏ ਤਾਂ ਦਾਰੂ ਮਗਰ ਫਰਕ ਆ। ਜਿਹੜੇ ਪੱਕੇ ਸ਼ਰਾਬੀ ਨੇ ਉਹਨਾਂ ਨੂੰ ਪੀਣ ਦਾ ਫਾਇਦਾ, ਆਪਣੀ ਟਾਈਮ ਨਾਲ ਲੈ ਜਾਵੇ ਬੰਦਾ ਤੇ ਲਿਜਾ ਕੇ ਰੱਖ ਲਵੇ। ਜਵਾਨ ਵੀ ਆਇਆ ਵਾ ਸਾਡਾ ਅੱਜ, ਨੀਂਦਾਂ ਪੂਰੀਆਂ ਕਰਦਾ ਐਨਕਾਂ ਲਾ ਕੇ ਆਰਾਮ ਨਾਲ। ਇੱਧਰ ਮੋਟਾ ਜੀ ਸਾਡੇ ਲੋਡ ਕਰਨ ਲੱਗੇ ਆ ਟਰੱਕ। ਉਹ ਕੀਤੇ ਕੀ ਕਰਦੇ ਸੀ? ਦੰਦ ਇੱਕ ਲੈ ਗਿਆ ਸੀ, ਟੁੱਟ ਪੈਣੇ ਹੋ। ਕਚਰ ਕਚਰ ਸਮਾਨ ਤੁਸੀਂ ਫੇਰ ਬਹੁਤ ਖਾਂਦੇ ਹੋ ਇੱਕ ਦੰਦ ਨਾਲ। ਕਿੰਨੇ ਦੰਦ ਆ? ਕਿੰਨੇ ਦੰਦ ਆ? ਦੋ ਕਿ ਇੱਕ? ਇੱਕ। ਇੱਕ ਹੈ, ਇੱਕ ਦੰਦ ਆ। ਕਿੰਨੇ ਦੰਦ ਆ? ਹਾਂ, ਦਾੜੂ ਕਿੱਥੇ ਆ? ਦਾੜੂ ਨਹੀਂ ਕਹਿੰਦੇ ਹੁੰਦੇ ਹੈਗੇ, ਗੰਦੇ ਬੇਬੀ। ਕਰੋ ਮੌਸਮ ਚੈੱਕ italy ਦਾ। ਇੱਧਰ ਨੂੰ ਆਏ ਸੀਗੇ ਗੇੜਾ ਕੱਢਣ, ਮੈਂ ਕਿਹਾ ਮਾੜਾ ਜਿਹਾ ਦੇਖ ਕੇ ਆਈਏ ਆਲੇ ਦੁਆਲੇ। ਕੰਮ ਕਨੀ ਤੇ ਤਾਂ ਅਸੀਂ ਵਿਹਲੇ ਆਂ, ਬੁੱਲੇ ਲੁੱਟ ਰਹੇ ਆਂ। ਪੰਪ ਚੱਲ ਰਿਹਾ, ਸਿਲੰਡਰ ਵੇਚੀਦਾ ਇੱਕ ਦੋ, ਤੇ ਗੱਡੀਆਂ ਵੀ ਧੋਤੀਆਂ ਐ ਤਾਂ ਪੰਜ ਕੁ। ਤੇ ਹੁਣ ਮੈਂ ਗੇੜਾ ਕੱਢਣ ਆਇਆ, ਮੈਂ ਕਿਹਾ ਉੱਪਰ ਨੂੰ ਗੇੜਾ ਕੱਢਦਾ। ਬਾਹਲੇ ਕੰਡੇ ਵਾਲੀ ਬੂਟੀ ਹੋਈ ਵੀ ਇੱਥੇ ਆਲੇ ਦੁਆਲੇ। ਆਹ ਦੇਖੋ ਰੋਡ ਦਾ ਕਿਆ ਹਾਲ ਹੋਇਆ ਵਾ, ਘਾਹ ਏ ਘਾਹ। ਗੌਰਦੇ ਹੀ ਨਹੀਂ ਹੈਗੇ ਇਹ, ਨਾ ਵਢਾਉਂਦੇ ਵਢੂੰਦੇ ਨੇ, ਵੈਸੇ ਖਾਈ ਜਾਂਦੇ ਨੇ। ਔਖਾ ਹੀ ਆ ਕੰਮ। ਜਿਹੜੇ ਆਹ ਕੈਮਰੇ ਲੱਗੇ ਵੇ ਨੇ, ਆਹ ਇਹ ਲਾਏ ਵੇ ਨੇ ਸਾਰੇ ਪਾਸੇ। ਬੰਦੇ ਨੇ ਕਿਆ ਕਰਿਆ, ਮੂੰਹ ਪਰ ਹੱਥ ਧਰਿਆ ਆਪਣੇ, ਆ ਕੇ ਲਾਹ ਲੈ ਗਿਆ ਕੈਮਰੇ ਇਹਨਾਂ ਦੇ, ਤਿੰਨ ਤੇ ਤਿੰਨੇ ਲਾਹ ਲੈ ਗਏ ਇੱਕ ਪਰ ਤੇ, ਦਿਨ ਦਿਹਾੜੇ ਦੁਪਹਿਰੇ 2 ਵਜੇ। ਮੁੜ ਕੇ ਹੂਟਰ ਜਿਹਾ ਵੱਜੀ ਗਿਆ, ਕਿਸੇ ਨੇ ਨਹੀਂ ਦੇਖਿਆ। ਸੋਲਰ ਨਾਲ ਚੱਲਦੇ ਨੇ ਇਹ ਰੋਬੋਟ, ਤੇ ਹਿੱਲ ਕੇ ਵੀ ਹੋ ਜਾਂਦੇ ਨੇ ਅੱਗੇ ਪਿੱਛੇ। ਤਿੰਨ ਟਾਇਰ ਨੇ ਇਹਨੂੰ ਲੱਗੇ ਵੇ, ਪਿੱਛੇ ਦੋ ਬੜੇ ਆ, ਇੱਕ ਛੋਟਾ। ਤੇ ਬੰਦਾ ਹੁਣ ਇੱਥੇ ਕੋਈ ਨਹੀਂ ਹੈਗਾ, ਅੱਗੇ ਛੇ ਬੰਦੇ ਹੁੰਦੇ ਤੇ ਉਹ ਬੰਦਿਆਂ ਦਾ ਕੰਮ ਖੋਹ ਹੋ ਗਿਆ ਤੇ ਆਹ ਕੈਮਰੇ ਲਾ ਤੇ। ਲਓ ਜੀ, ਆਪਾਂ ਲਿਆਏ ਨਿਆਣਿਆਂ ਜੋਗੀ ਸੀਟ। ਸੀਟ ਲਾਵਾਂਗੇ ਹੁਣ ਸਾਇਕਲ ਦੇ ਪਿੱਛੇ, ਕਿਧਰੇ ਪਿੰਡ 'ਚ ਜਾਣਾ, ਨੇੜੇ ਤੇੜੇ ਜਾਣਾ, ਫੇਰ ਉਹਦੇ ਵਾਸਤੇ ਇਹ ਬਹਿ ਕੇ ਜਾਇਆ ਕਰਨਗੇ ਵਿੱਚ, ਕਿਉਂਕਿ ਇਹ ਸਾਇਕਲ ਹੀ ਚਲਾ ਲੈਂਦਾ, ਇਹ ਕੀਰਤ ਚਲਾਉਂਦੀ ਨਹੀਂ ਹੈਗੀ। ਇਹ ਜਾਇਆ ਕਰੂ ਸੀਟ ਵਿੱਚ ਬਹਿ ਕੇ ਸਾਇਕਲ ਮਗਰ। Okay, okay, okay. ਕੀ ਖਾਣੀ ਆ? ਕੀ ਖਾ ਰਹੀ ਆ? ਕੋਕੋ ਹੀ ਖਾਈ ਜਾਈਂ, ਦੰਦ ਤਾਂ ਪਹਿਲੇ ਇੱਕ ਹੈ ਮੂੰਹ 'ਚ। ਲਓ ਜੀ, ਚੋਬਰ ਕਰਤਾ ਫਿੱਟ ਐਨ, ਪੈਰਾਂ ਨੂੰ ਵੀ ਲੌਕ ਲੱਗਦੇ ਨੇ। ਓਕੇ ਦੀ ਰਿਪੋਰਟ ਕਰਤਾ ਐਨ, ਸੀਟ ਲੱਗ ਗਈ। ਹੁਣ ਘੁੰਮਿਆ ਕਰੂ ਚੋਬਰ, ਪੂਰੀ ਸੇਫਟੀ ਐਨ। ਲਓ ਜੀ, ਪੀਓ ਕੇਰਾਂ ਮੈਂਗੋ ਸ਼ੇਕ। ਮੈਂਗੋ ਲਿਆਏ ਤੇ ਅੱਜ ਆਪਾਂ, ਮੈਂ ਕਿਹਾ ਸ਼ੇਕ ਪੀ ਲਈਏ। ਪੀਨੇ ਆ ਮੈਂਗੋ ਸ਼ੇਕ, ਉੱਪਰ ਪਾਵਾਂਗੇ ਖੋਪੇ ਦਾ ਬੁਰਾਦਾ, ਇੰਡੀਆ ਵਾਲੀ ਫੀਲਿੰਗ ਲਵਾਂਗੇ ਜਮਾਂ। ਨਿਆਣੇ ਸਾਡੇ ਪੀਂਦੇ ਨਹੀਂ ਜਮਾਂ, ਬਥੇਰਾ ਜ਼ੋਰ ਜ਼ੋਰ ਲਾਈਦਾ ਵੀ ਉਹ ਪੀ ਲਓ, ਪੀਂਦੇ ਹੀ ਨਹੀਂ ਹੈਗੇ। ਇਹ 'ਚ ਆਪਾਂ ਡਰਾਈ ਫਰੂਟ ਠੋਕਿਆ ਵੈਸੇ ਵਧੀਆ ਤਰੀਕੇ ਨਾਲ, ਮਿੱਠਾ ਆਪਾਂ ਜਮਾਂ ਨਹੀਂ ਪਾਇਆ ਹੈਗਾ। ਹੁਣ ਪਾਵਾਂਗੇ ਉੱਪਰ ਖੋਪੇ ਦਾ ਬੁਰਾਦਾ।